ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਪੰਜਾਬੀ ਕਲਚਰ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਕਿ ਪਹਿਲੇ ਸਮਿਆਂ ਤੋਂ ਲੈ ਕੇ ਅੱਜ ਤੱਕ ਵਰਤੀ ਜਾ ਰਹੀ ਹੈ ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਇਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ ਚਲੋ ਫੇਰ ਦਿਖਾਵਨਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਐ ਤੇ ਦਿੰਨਾ ਉਹਦੇ ਬਾਰੇ ਜਾਣਕਾਰੀ ਇਹ ਚੀਜ਼ ਹੈਗੀ ਜੀ ਚੌਂਕੀ ਜੋ ਕਿ ਵਿਆਹ ਸਾਡੀਆਂ ਨੂੰ ਵਰਤੀ ਜਾਂਦੀ ਦੀ ਤੇ ਅੱਜ ਕੱਲ ਵੀ ਥੋੜੀ ਬਹੁਤੀ ਵਰਤੀ ਜਾ ਰਹੀ ਐ ਮੁੰਡੇ ਦੇ ਪਿੰਡ ਵਾਲੀ ਨੈਣ ਬੂਹੇ ਦੀਆਂ ਝੂਠੀਆਂ ਵਿੱਚ ਤੇਲ ਪਾਉਂਦੀ ਤੇ ਬੂਹੇ ਚੌਪਟ ਖੋਲਦੀ ਸੀ ਲਾੜਾ ਤੇ ਲਾੜੀ ਬੂਹਿਆਂ ਬਾਹਰ ਖੜੇ ਹੁੰਦੇ ਸੱਸ ਉਹਨਾਂ ਦੇ ਉੱਤੋਂ ਦੀ ਪਾਣੀ ਬਾਰ ਕੇ ਪਿੰਦੀ ਪਾਣੀ ਬਾਰ ਕੇ ਪੀਣ ਦੀ ਰਸਮ ਵੀ ਬੜੀ ਮਿੱਠੀ-ਮਿੱਠੀ ਤੇ ਪਿਆਰੀ-ਪਿਆਰੀ ਹੁੰਦੀ ਸੀ ਬਹੋਟੀ ਦੇ ਆਗਮਨ ਵਿੱਚੇ ਪਹਿਲੀ ਰਸਮ ਹੁੰਦੀ ਸੀ ਮੁੰਡੇ ਦੀ ਮਾਂ ਮਿੱਠੇ ਪਾਣੀ ਦੀ ਬਰਟੋਹੀ ਜਾਂ ਵੱਡੀ ਗਰਬੀ ਲਾੜੇ ਦੇ ਲਾੜੇ ਤੇ ਲਾੜੀ ਦੇ ਸਿਰ ਤੋਂ ਹੀ ਬਾਰ ਕੇ ਪਿੰਦੀ ਸੀ ਹਰ ਸਰਵਾਰਨੇ ਤੋਂ ਬਾਅਦ ਜਿਉਂ ਹੀ ਮਾਂ ਮੂੰਹ ਨੂੰ ਗੜਬੀ ਲਾਉਂਦੀ ਤਾਂ ਲਾੜਾ ਮੂੰਹ ਨਾਲੋਂ ਗੜਬੀ ਹਟਾ ਦਿੰਦਾ ਪਾਣੀ ਪੀਣੋਂ ਬਹੁਤੀ ਵੀ ਹਟਾਉਂਦੀ ਕੁੜੀਆਂ ਗਾ ਰਹੀ ਆਉਂਦੀਆਂ ਪਾਣੀ ਬਾਰ ਬੰਨੇ ਦੀ ਮਾਏ ਨੀ ਬੰਨਾ ਤੇਰਾ ਬਾਹਰ ਖੜਾ ਸੁੱਖਾ ਸੁਖ ਦੀ ਨੂੰ ਇਹ ਦਿਨ ਆਏ ਨੇ ਬੰਨਾ ਤੇਰਾ ਬਾਹਰ ਖੜਾ ਬੋਬੇ ਨੂੰ ਘਰ ਲਿਆ ਕੇ ਬਰਾਂਡੇ ਜਾਂ ਖਾਸ ਸਜਾਏ ਕਮਰੇ ਵਿੱਚ ਚੌਂਕੀ 'ਤੇ ਸਜਾ ਕੇ ਬਿਠਾਇਆ ਜਾਂਦਾ ਸੀ ਇਹ ਉਹੀ ਚੌਂਕੀ ਆ ਜੀ ਜਿਹਦੇ ਉੱਤੇ ਬੋਬੇ ਨੂੰ ਬਿਠਾਇਆ ਜਾਂਦਾ ਸੀ ਬੋਬੇ ਨੂੰ ਇਸ ਚੌਂਕੀ 'ਤੇ ਬਿਠਾਉਣ ਤੋਂ ਬਾਅਦ ਮੇਲਣਾ ਆਏ ਗੀਤ ਗਾਉਂਦੀਆਂ ਹੁੰਦੀਆਂ ਸੀ ਮੈਨੂੰ ਦਿਓ ਵਧਾਈਆਂ ਨਹੀਂ ਮੇਰਾ ਵੀਰ ਵਿਆਹ ਕਰ ਆਇਆ ਮੈਨੂੰ ਦਿਓ ਵਧਾਈਆਂ ਨਹੀਂ ਕਾਰਜ ਪੂਰੇ ਕਰਕੇ ਆਇਆ ਸੋ ਇਹ ਹੁਜ ਲੋਕ ਗੀਤ ਉਦੋਂ ਗਾਏ ਜਾਂਦੇ ਸੀ ਤੇ ਲਾੜਾ ਦਾੜੀ ਨੂੰ ਇਹਦੇ ਉੱਪਰ ਖੜਾ ਕੇ ਚੌਂਕੀ ਦੇ ਲਾੜੇ ਦੀ ਮਾਂ ਪਾਣੀ ਬਾਰ ਕੇ ਪੀਂਦੀ ਹੁੰਦੀ ਦੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਸੋ ਇਹ ਜਿਹੜੀ ਚੌਂਕੀ ਹੁੰਦੀ ਦੀ ਇਹ ਉਸ ਟਾਈਮ ਕੰਮ ਆਉਂਦੀ ਸੀ ਜਦੋਂ ਲਾੜਾ ਲਾੜੀ ਨੂੰ ਵਿਆਹ ਕੇ ਘਰ ਲੈ ਆਉਂਦਾ ਵੀ ਸੋਏ ਘਰ ਜਿਹੜੀ ਚੰਕੀਆਂ ਹੁੰਦੀਆਂ ਦੀ ਕਿਸੇ ਕਿਸੇ ਘਰ ਵਿੱਚ ਹੀ ਹੁੰਦੀਆਂ ਦੀ ਤੇ ਉਹਨਾਂ ਦਾ ਘਰ ਵਿੱਚ ਉਲੇ ਆ ਕੇ ਇਹ ਵਰਤੀ ਜਾਂਦੀ ਦੀ ਕਿਉਂਕਿ ਇਹਦੀ ਕਦੇ ਕਦਾਈ ਸੀ ਲੋਡ ਪੈਂਦੀ ਦੀ ਇਸ ਕਰਕੇ ਹਰੇ ਘਰ ਵਿੱਚ ਇਹ ਨਹੀਂ ਸੀ ਹੁੰਦੀਆਂ ਸੋਏ ਜਿਹੜੀ ਲੱਕੜ ਦੀਆਂ ਚੌਕੀਆਂ ਹੁੰਦੀਆਂ ਦੀ ਇਹ ਪਿੰਡ ਦੇ ਤਰਖਾਨ ਮਿਸਤਰੀ ਆਪਣੇ ਹੱਥਾਂ ਨਾਲ ਤਿਆਰ ਕਰਦੇ ਹੁੰਦੇ ਸੀ ਇਹ ਸਾਧੀਆਂ ਵੀ ਹੁੰਦੀਆਂ ਦੀ ਤੇ ਜਿਸ ਤਰ੍ਹਾਂ ਵੀ ਸਾਹਮਣੇ ਪਈ ਰਹਿ ਦੇਖ ਰਹੇ ਹੋ ਇਸ ਤਰ੍ਹਾਂ ਡਿਜ਼ਾਈਨ ਵਾਲੀਆਂ ਵੀ ਇਹ ਚੌਕੀਆਂ ਹੁੰਦੀਆਂ ਦੀ ਸੋ ਇਹ ਚੌਂਕੀ ਜਿਹੜੀ ਤੁਹਾਡੇ ਸਾਹਮਣੇ ਪਈ ਆ ਇਹ ਮੈਂ ਆਪਣੇ ਭਾਈ ਅਨੰਤ ਸਿੰਘ ਬੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀ ਹੋਈ ਆ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਦਿਖਾ ਸਕਾਂ ਆਪਣੀਆਂ ਪੁਰਾਣੀਆਂ ਵਸਤਾਂ ਬਾਰੇ ਜਾਣਕਾਰੀ ਦੇ ਸਕਾਂ ਕਿਉਂਕਿ ਇੱਕ ਨਾ ਇੱਕ ਦਿਨ ਇਹ ਰਹਿਣ ਵੀ ਹੋਰਾਂ ਰਹਿਵਾ માંગ ਕਦਮ ਹੋ ਜਾਵੇਗੀ ਸੋ ਇਸ ਕਰਕੇ ਇਸ ਚੌਂਕੀ ਨੂੰ ਆ ਆਪਣੇ ਬਾਈ ਨੰਦ ਸਿੰਘ ਬਰਾਜ ਬਰਾਸਤੀ ਮਿਊਜ਼ੀਅਮ ਵਿੱਚ ਸਾਮ੍ਹ ਕੇ ਰੱਖ ਲਿਆ ਸੋ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਮੈਂ ਆਪਣੇ ਮਿਊਜ਼ੀਅਮ ਵਿੱਚ ਸਾਮ੍ਹ ਕੇ ਰੱਖੀਆਂ ਹੋਈਆਂ ਨੇ ਜੋ ਕਿ ਪ੍ਰਾਏ ਜੋ ਕਿ ਪੁਰਾਣੇ ਸਮਿਆਂ ਵਿੱਚ ਵਰਤੀਆਂ ਜਾਂਦੀਆਂ ਸੀ ਜਿਨ੍ਹਾਂ ਵਿੱਚੋਂ ਇਹ ਇੱਕ ਚਮਕੀ ਵੀ ਆ। ਸੋ ਜੇ ਕਿਸੇ ਵੀਰ ਭੈਣ ਨੇ ਮੇਰਾ ਮਿਊਜ਼ੀਅਮ ਦੇਖਣਾ ਹੋਵੇ ਆ ਕੇ ਤਾਂ ਉਹ ਮੇਰੇ ਨਾਲ 75279 31887 ਨੰਬਰ ਤੇ ਸੰਪਰਕ ਕਰਕੇ ਘਰ ਆ ਸਕਦਾ ਤੇ ਮੇਰੇ ਇਸ ਮਿਊਜ਼ੀਅਮ ਨੂੰ ਦੇਖ ਸਕਦਾ। ਇਹ ਮੇਰਾ ਜਿਹੜਾ 12 ਵਿਰਾਸਤੀ ਮਿਊਜ਼ੀਅਮ ਆ ਭਾਈ ਨੰਦ ਸਿੰਘ ਬ੍ਰਿਜ ਇਹ ਜਿਲ੍ਹਾ ਲੁਧਿਆਣਾ ਦੀ ਤਹਿਸੀਲ ਸਮਰੜੇ ਦੇ ਪਿੰਡ ਦਿਵਾਲਾ ਵਿਖੇ ਬਣਿਆ ਹੋਇਆ ਜਿੱਥੇ ਆਕੇ ਤੁਸੀਂ ਇਸ ਮਿਊਜ਼ੀਅਮ ਵਿੱਚ ਪਈਆਂ ਚੀਜ਼ਾਂ ਨੂੰ ਦੇਖ ਸਕਦੇ ਹੋ ਸੋ ਕੋਈ ਐਂਟਰੀ ਪੀਸ ਨਹੀਂ ਬਿਲਕੁਲ ਫ੍ਰੀ ਵਿੱਚ ਤੁਸੀਂ ਇਹ ਚੀਜ਼ਾਂ ਆਪ ਵੀ ਦੇਖ ਸਕਦੇ ਹੋ ਤੇ ਆਪਣੇ ਜਵਾਬਾਂ ਨੂੰ ਵੀ ਦਿਖਾ ਸਕਦੇ ਹੋ ਸੋਏ ਤੇ ਜੀ ਚੌਂਕੀ ਬਾਰੇ ਜਾਣਕਾਰੀ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ ਸੋ ਕਿਰਪਾ ਕਰਕੇ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਨਾ ਜੀ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਜੀ ਤੇ ਆਪਣੇ ਦੋਸਤਾਂ ਮਿੱਤਰਾਂ ਤੋਂ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਾਓ ਜੀ ਤਾਂ ਕਿ ਉਹਨਾਂ ਤੱਕ ਵੀ ਵੀਡੀਓ ਮੇਰੀਆਂ ਪਹੁੰਚਦੇ ਰਹਿਣ ਤੇ ਉਹ ਆਪਣੇ ਵਿਰਸੇ ਨਾਲ ਜੁੜ ਸਕਣ ਤੇ ਆਪਣੇ ਪ੍ਰਾਤਨ ਚੀਜ਼ਾਂ ਬਾਰੇ ਜਾਣਕਾਰੀ ਹਾਸਲ ਕਰ ਸਕਣ ਸੋ ਇੰਨੇ ਕ ਬੈਂਤੀ ਕਬੂਲ ਕਰਨੀ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪ੍ਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਤੇ ਉਹਦੇ ਬਾਰੇ ਜਾਣਕਾਰੀ ਵੀ ਦੇਵਾਂਗਾ ਸੋ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦੀ